ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਐਸ ਐਸ ਆਹਲੂਵਾਲੀਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਪੰਜਾਬ ਸਰਕਾਰ ਨੇ ਅੱਜ ਇੱਕ ਹੋਰ ਤਰੀਕ ਪ੍ਰੂਫ ਕਰਤੀ ਕਿ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਇਮਾਨਦਾਰ ਸਰਕਾਰ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਮਾਫੀਆ ਨਾਲ ਨਹੀਂ ਚੱਲਦੀ। ਮਜੀਠੀਏ ਦੇ ਅੰਦਰ ਰਾਤੀ ਇੱਕ ਇਨਸੀਡੈਂਟ ਹੁੰਦਾ ਹੈ, ਜਿਹਦੇ ਅੰਦਰ ਇਲੀਗਲ ਦਾਰੂ ਫੜੀ ਜਾਂਦੀ ਹੈ। ਇਲੀਗਲ ਦਾਰੂ ਪੀਣ ਵਾਲਿਆਂ ਨਾਲ ਕਿਸੇ ਕਈ ਬੰਦਿਆਂ ਦਾ ਨੁਕਸਾਨ ਹੁੰਦਾ ਹੈ। ਉਹਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨਾਲ ਦੇ ਨਾਲ ਐਫ ਆਈ ਆਰ ਦਰਜ ਕਰਦੀ ਹੈ। ਉਸ ਐਫ ਆਈ ਆਰ ਦਰਜ ਕਰਨ ਤੇ ਨਹੀਂ ਗੱਲ ਰੁਕੀ, ਉਸ 'ਚ ਇਹੋ ਜਿਹੀ ਇਹੋ ਜਿਹੀ ਦਫਾ ਲਾਈ ਜਾਂਦੀ ਹੈ ਕਿ ਉਹ ਬੰਦਿਆਂ ਤੇ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਿੱਤਾ ਜਾਏ। ਔਰ ਉਸ 'ਚ ਜਿਹੜੇ ਮੁੱਖ ਕਹਿ ਲੋ ਕਿੰਗ ਪਿਨ ਪਰਮਜੀਤ ਸਿੰਘ, ਉਹਨਾਂ ਦੇ ਬ੍ਰਦਰ ਨੂੰ ਫੜਿਆ ਜਾਂਦਾ ਹੈ, ਸਾਹਿਬ ਸਿੰਘ ਜਿਹੜਾ ਕਿ ਉਹਨਾਂ ਦਾ ਸਪੋਰਟ ਕਰਦਾ ਹੈ। ਉਸ ਤੋਂ ਬਾਅਦ ਜਿਹੜੇ ਚਾਰ ਬੰਦੇ ਜਿਹੜੇ ਉਹ ਸਪਲਾਈ ਕਰਦੇ ਨੇ ਸਾਰੀ ਇਲੀਗਲ ਸ਼ਰਾਬ ਨੂੰ, ਉਹਨਾਂ ਨੂੰ ਵੀ ਫੜਿਆ ਜਾਂਦਾ। ਔਰ ਉਸ ਤੋਂ ਇਲਾਵਾ ਜਿੱਥੋਂ ਸ਼ਰਾਬ ਆਊਟ ਆਫ ਸਟੇਟ ਸਪਲਾਈ ਹੋਈ, ਉੱਥੇ ਤੱਕ ਵੀ ਪੰਜਾਬ ਪੁਲਿਸ ਦੀਆਂ ਅਲੱਗ-ਅਲੱਗ ਵਿਭਿੰਨ ਵਿਭਿੰਨ ਕਹਿ ਸਕਦੇ ਹੋ ਤੁਸੀਂ ਕਿ ਜਿਹੜੀ ਪਾਰਟੀਆਂ ਭੇਜੀਆਂ ਗਈਆਂ ਉੱਥੇ ਉਹਨਾਂ ਨੂੰ ਫੜਨ ਲਈ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਚ ਹੁੰਦਾ ਸੀ। ਅੱਗੇ ਮਾਫੀਆ ਨਾਲ ਮਿਲ ਕੇ ਸਰਕਾਰਾਂ ਕੰਮ ਕਰਦੀਆਂ ਹੁੰਦੀਆਂ ਸੀ। ਇੱਕ ਇਹੋ ਜਿਹੀ ਸਰਕਾਰ ਹੈ, ਇੱਕ ਇਹੋ ਜਿਹੀ ਇਮਾਨਦਾਰ ਸਰਕਾਰ ਹੈ, ਜਿਵੇਂ ਕੋਈ ਕੰਮ ਹੋਇਆ ਨਾਲ ਦੇ ਨਾਲ ਐਕਸ਼ਨ, ਨਾਲ ਦੇ ਨਾਲ ਐਫ ਆਈ ਆਰ, ਨਾਲ ਦੇ ਨਾਲ ਫੜੇ ਗਏ। ਔਰ ਇਹੋ ਜਿਹੀਆਂ ਦਫਾ ਲਾਈਆਂ ਕਿ ਉਹਨਾਂ ਦਾ ਛੁੱਟਣਾ ਬਹੁਤ ਮੁਸ਼ਕਿਲ ਨਹੀਂ, ਨਾਮੁਮਕਿਨ ਹੋ ਗਿਆ। ਇਹ ਹੈ ਇਮਾਨਦਾਰ ਦੀ ਇੱਕ ਹੋਰ ਮਿਸਾਲ ਸਰਦਾਰ ਭਗਵੰਤ ਸਿੰਘ ਮਾਨ। ਪੰਜਾਬ ਵਾਸੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਮਜੀਠੀਏ 'ਚ ਜਿਹੜਾ ਕੱਲ ਇਲੀਗਲ ਸ਼ਰਾਬ ਦਾ, ਅੱਗੇ ਅਸੀਂ ਦੇਖਦੇ ਸੀ ਇਲੀਗਲ ਸ਼ਰਾਬ ਨਾਲ ਕਿਸੇ ਦੀ ਅੱਖਾਂ ਖਰਾਬ ਹੋ ਗਏ, ਕਿੰਨੇ ਹੀ ਬੰਦੇ ਮਰ ਗਏ, ਲੇਕਿਨ ਪੰਜਾਬ ਸਰਕਾਰ ਉਸ ਟਾਈਮ ਤੇ ਜਿਹੜੇ ਪਾਰਟੀਆਂ ਕਾਂਗਰਸ, ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਮਿਲ ਕੇ ਸਰਕਾਰਾਂ ਚਲਾਉਂਦੀਆਂ ਰਹੀਆਂ, ਉਹ ਮਿਲ ਕੇ ਉਹਨਾਂ ਨੂੰ ਬਚਾਉਂਦੀਆਂ ਹੁੰਦੀਆਂ ਸੀ। ਇੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਜਿੱਦਾਂ ਹੀ ਪਤਾ ਲੱਗਿਆ ਨਾਲ ਦੇ ਨਾਲ ਐਕਸ਼ਨ ਔਰ ਨਾਲ ਦੇ ਨਾਲ ਰੇਡ ਔਰ ਨਾਲ ਦੇ ਨਾਲ ਸਭ ਨੂੰ ਫੜਿਆ ਗਿਆ। ਇਸ ਲਈ ਪੰਜਾਬ ਵਾਸੀਓ, ਮੈਂ ਤੁਹਾਡਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ ਚੁਣਨ ਲਈ। ਔਰ ਤੁਹਾਨੂੰ ਇੱਕ ਚੀਜ਼ ਹੋਰ ਯਾਦ ਦਿਲਾਨਾ ਕਿ ਤੁਸੀਂ ਇਹ ਸਰਕਾਰ ਚੁਣੀ ਹੈ, ਇਹ ਪੂਰੀ ਇਮਾਨਦਾਰੀ ਨਾਲ ਕਿਸੇ ਵੀ ਮਾਫੀਏ ਨੂੰ ਔਰ ਕਿਸੇ ਵੀ ਬੰਦੇ ਨੂੰ ਬਚਣ ਨਹੀਂ ਦੇਗੀ ਜੇ ਉਹਨੇ ਕੋਈ ਵੀ ਗਲਤ ਕੰਮ ਕੀਤਾ। ਬਹੁਤ ਬਹੁਤ ਧੰਨਵਾਦ।